Punjab News update ਵੱਲੋਂ ਆਪ ਸਭ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। IANS India private limited ਦੇ 50.50% ਇਕੁਇਟੀ ਸ਼ੇਅਰ ਹਾਸਲ ਕੀਤੇ। ਉਦਯੋਗਪਤੀ ਗੌਤਮ ਅਡਾਨੀ ਦੇ ਮਸ਼ਹੂਰ ਤੇ news agency IANS India Private Limited ਵਿੱਚ ਬਹੁਮਤ ਹਿੱਸੇਦਾਰੀ ਹਾਸਿਲ ਕਰਕੇ ਮੀਡੀਆ ਖੇਤਰ ਵਿੱਚ ਆਪਣੀ ਮੌਜੂਦਗੀ ਦਾ ਵਿਸਥਾਰ ਕੀਤਾ ਹੈ। ਹਾਲਾਂਕਿ ਸੌਦੇ ਦੀ ਰਕਮ ਦਾ ਅਜੇ ਤੱਕ ਖੁਲਾਸਾ ਨਹੀਂ ਕੀਤਾ ਗਿਆ। ਅਡਾਨੀ ਨੇ ਸਟਾਕ ਮਾਰਕੀਟ ਨੂੰ ਦੱਸਿਆ ਕਿ ਉਸ ਦੀ ਸਹਾਇਕ company AMG Media Network Limited ਨੇ IANS India Private Limited ਨੇ 50.50% ਇਕੁਇਟੀ ਸ਼ੇਅਰ ਹਾਸਿਲ ਕੀਤੀ ਹੈ। ਅਡਾਨੀ ਨੇ ਪਿਛਲੇ ਸਾਲ ਮਾਰਚ ਵਿੱਚ ਕੁਟੀਸ਼ੀਅਨ ਬਿਜ਼ਨਸ ਮੀਡੀਆ ਨੂੰ ਹਾਸਿਲ ਕਰਕੇ ਮੀਡੀਆ ਕਾਰੋਬਾਰ ਵਿੱਚ ਕਦਮ ਰੱਖਿਆ ਸੀ, ਜੋ ਕਿ ਡਿਜੀਟਲ ਮੀਡੀਆ ਪਲੇਟਫਾਰਮ BQ prime ਦਾ ਸੰਚਾਲਨ ਕਰਦਾ ਹੈ। ਇਸ ਤੋਂ ਬਾਅਦ ਦਸੰਬਰ ਵਿੱਚ AMNL ਦੇ ਪ੍ਰਸਾਰਕ NDTV ਵਿੱਚ ਲਗਭਗ 65% ਹਿੱਸੇਦਾਰੀ ਕੀਤੀ। ਸਟਾਕ ਐਕਸਚੇਂਜ ਨੂੰ ਦਿੱਤੀ ਜਾਣਕਾਰੀ ਅਨੁਸਾਰ TMNL ਨੇ IANS ਅਤੇ IANS ਦੇ ਇੱਕ ਸ਼ੇਅਰ ਧਾਰਕ ਸੰਪਦੀਪ ਬਾਮਜਾਈ ਨੇ IANS ਦੇ ਸਬੰਧ ਵਿੱਚ ਸ਼ੇਅਰ ਧਾਰਕਾਂ ਦੇ ਸਮਝੌਤੇ 'ਤੇ ਦਸਤਖਤ ਕੀਤੇ। ਵਿੱਤੀ ਸਾਲ 2022-23 ਵਿੱਚ IANS ਦੀ ਆਮਦਨ 11.66 ਕਰੋੜ ਰੁਪਏ ਸੀ। ਇਸ ਵਿੱਚ ਕਿਹਾ ਗਿਆ ਹੈ ਕਿ IANS ਦਾ ਸਾਰਾ ਸੰਚਾਲਨ ਤੇ ਪ੍ਰਬੰਧਨ ਕੰਟਰੋਲ AMNL ਕੋਲ ਹੋਵੇਗਾ। AMN ਕੋਲ IANS ਦੇ ਸਾਰੇ ਡਾਇਰੈਕਟਰਾਂ ਦੀ ਨਿਯੁਕਤੀ ਦਾ ਅਧਿਕਾਰ ਵੀ ਹੋਵੇਗਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ ਅਤੇ ਖਬਰ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਧੰਨਵਾਦ।